ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਫੋਰਮਾਂ ਵੱਲੋਂ ਅੰਦੋਲਨ ਦੇ ਸੌ ਦਿਨ ਜਿਹੜੇ ਬਾਈ ਮਈ ਨੂੰ ਹੋ ਰਹੇ ਆ, ਉਹਦੇ ਵਾਸਤੇ ਜ਼ਿਲ੍ਹਾ ਅੰਮ੍ਰਿਤਸਰ ਦੀ ਅੱਜ ਸਾਰੀ ਜ਼ਿਲ੍ਹਾ ਕਮੇਟੀ ਵੱਲੋਂ ਤਿਆਰੀ ਕੀਤੀ ਗਈ ਆ। ਉਹ 'ਚ ਫੈਸਲਾ ਕੀਤਾ ਗਿਆ ਵੀ ਇਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚੋਂ ਸੌ ਬੱਸਾਂ ਬਾਈ ਮਈ ਨੂੰ ਸ਼ੰਭੂ ਬਾਰਡਰ ਨੂੰ ਰਵਾਨਾ ਹੋਣਗੀਆਂ। ਇਸੇ ਤਰ੍ਹਾਂ ਹੀ ਸਾਰੀਆਂ ਜਥੇਬੰਦੀਆਂ, ਸਾਰੇ ਪੰਜਾਬ ਦੇ ਵਿੱਚੋਂ ਸਾਡੀ ਜਥੇਬੰਦੀ ਜਿਹੜਾ ਬਾਈ ਮਈ ਨੂੰ ਲੱਖਾਂ ਦਾ ਇਕੱਠ ਕਰਨਾ ਵਾ, ਉਹ ਉਹ ਜਿਹੜੇ ਉਹਦੇ ਉਹ ਉਹਦੀ ਤਿਆਰੀ ਪਿੰਡਾਂ ਵਿੱਚ ਆਰੰਭ ਹੋ ਗਈ ਆ। ਇਸ ਕਰਕੇ ਸਾਰੇ ਪੰਜਾਬ ਦੇ, ਹਰਿਆਣੇ ਦੇ, ਹਿਮਾਚਲ ਦੇ, ਯੂਪੀ ਦੇ, ਰਾਜਸਥਾਨ ਦੇ ਕਿਸਾਨਾਂ, ਮਜ਼ਦੂਰਾਂ, ਨੌਜਵਾਨਾਂ, ਮਾਤਾਵਾਂ, ਭੈਣਾਂ ਨੂੰ ਬੇਨਤੀ ਆ ਵੀ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਸਤੇ ਬਾਈ ਦਾ ਲੱਖਾਂ ਦਾ ਇਕੱਠ ਹੋਣਾ ਚਾਹੀਦਾ ਵਾ। ਜਿਹੜਾ ਸਾਡਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੀ ਮੰਗ ਆ, ਇਹ ਫੇਰ ਅਸੀਂ ਬਹੁਤ ਵੱਡੇ ਤੇ ਵਿਆਪਕ ਪੱਧਰ ਤੇ ਇਹਨੂੰ ਉਠਾਵਾਂਗੇ। ਔਰ ਇਸ ਤਰੀਕੇ ਨਾਲ ਹੀ ਜਿਹੜਾ ਹਰਿਆਣੇ ਦੇ ਬਾਰਡਰਾਂ ਤੇ ਜ਼ਬਰ ਹੋਇਆ, ਉਹਦੀ ਗਾਥਾ, ਔਰ ਇਹ ਤੋਂ ਗਾਹਾਂ ਗਾਹਾਂ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਕਸੂਰ ਕੀ ਸੀਗਾ, ਲਖੀਮਪੁਰ ਖੀਰੀ ਦੇ ਵਿੱਚ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ ਹੈਗਾ, ਔਰ ਜਿਵੇਂ ਹਰਿਆਣੇ ਦੇ ਵਿੱਚ ਪੈਰਾਮਿਲਟਰੀ ਫੋਰਸਸ ਲਾਈਆਂ ਗਈਆਂ, ਜਿਵੇਂ ਹਾਈਵੇ ਦੇ ਉੱਤੇ ਵੱਡੀਆਂ ਦੀਵਾਰਾਂ ਕੱਢੀਆਂ ਗਈਆਂ, ਜਿਵੇਂ ਦਿੱਲੀ ਜਾ ਕੇ ਸਾਨੂੰ ਅੰਦੋਲਨ ਕਰਨ ਦਾ ਹੱਕ ਨਹੀਂ ਦਿੱਤਾ ਗਿਆ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ, ਮਜ਼ਦੂਰ ਲਈ ਰੁਜ਼ਗਾਰ ਦੋ ਸੌ ਦਿਨ ਸੱਤ ਸੌ ਰੁਪਇਆ ਦਿਹਾੜੀ ਆਦਿ ਆਦਿ ਮੰਗਾਂ ਜਿਹੜੀਆਂ ਮੋਰਚੇ ਦੀਆਂ ਵਾ, ਔਰ ਜਿਸ ਤਰੀਕੇ ਨਾਲ ਲੋਕ ਸਾਥ ਦੇ ਰਹੇ ਨੇ, ਬਹੁਤ ਵੱਡੀ ਗੱਲ ਆ। ਜਿਵੇਂ ਹਾਕਮਾਂ ਨੂੰ ਪਿੰਡਾਂ ਦੇ ਵਿੱਚ ਆਇਆਂ ਨੂੰ ਸਵਾਲ ਕਰ ਰਹੀ ਸਾਡੀ ਜਨਤਾ, ਇਹ ਬਹੁਤ ਵੱਡੀ ਗੱਲ ਆ। ਆਪਣੇ ਮੁੱਦਿਆਂ ਨਾਲ ਜੁੜ ਕੇ, ਆਪਣੀਆਂ ਗੱਲਾਂ ਨਾਲ ਜੁੜ ਕੇ ਲਗਾਤਾਰ ਹਾਕਮਾਂ ਨੂੰ ਸਵਾਲ ਕੀਤੇ ਜਾ ਰਹੇ ਆ, ਔਰ ਜਿਹੜੇ ਸਵਾਲਾਂ ਦਾ ਜਵਾਬ ਨਹੀਂ ਦਿੰਦੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ। ਇਸ ਕਰਕੇ ਜਿੰਨੀਆਂ ਵੀ ਪਾਰਟੀਆਂ ਨੇ, ਬੇਸ਼ੱਕ ਇਸ ਵੇਲੇ ਸੱਤਾ 'ਚ ਬੈਠੀ ਭਾਜਪਾ ਸਰਕਾਰ ਨਾਲ ਸਾਡੀ ਮੁੱਖ ਟੱਕਰ ਹੈਗੀ ਆ, ਪਰ ਡਬਲਯੂ ਟੀ ਓ ਦੀਆਂ ਨੀਤੀਆਂ ਤੇ, ਵਰਲਡ ਬੈਂਕ ਦੀ ਨੀਤੀ ਤੇ ਜਾਂ ਵਿਸ਼ਵ ਵਪਾਰ ਸੰਸਥਾ ਦੀ ਨੀਤੀ ਤੇ ਕਾਰਪੋਰੇਟ ਦੀਆਂ ਨੀਤੀਆਂ ਸਾਰੀਆਂ ਹੀ ਸਰਕਾਰਾਂ ਲਾਗੂ ਕਰ ਰਹੀਆਂ ਨੇ। ਇਸ ਕਰਕੇ ਇਹ ਮੋਰਚਾ ਜਿੱਤ ਕੇ ਖੇਤੀ ਸੈਕਟਰ ਦੇ ਵਿੱਚ ਵੱਡੇ ਸੁਧਾਰ ਲਿਆਉਣਾ, ਕਿਸਾਨਾਂ ਮਜ਼ਦੂਰਾਂ ਦੀ ਹਾਲਤ ਚੰਗੀ ਕਰਨਾ ਸਾਡਾ ਨਿਸ਼ਾਨਾ ਵਾ, ਔਰ ਅਸੀਂ ਉਸ ਨਿਸ਼ਾਨੇ ਵੱਲ ਲਗਾਤਾਰ ਵਧ ਰਹੇ ਹੈਗੇ ਆ। ਧੰਨਵਾਦ।